ਹੋ ਗਏ ਸਕਿਨ ਦੇ।
ਅੱਛਾ।
ਹਾਂਜੀ, ਹਾਂਜੀ ਸਰ।
ਤੇ ਉਹੀ ਫੀਨੋਮਨਾ?
ਸਰ, ਸਕਿਨ ਦੇ ਤਾਂ ਉਹੀ ਹੈ ਸਰ, ਖਾਰਿਸ਼, ਇਹ ਉਹ ਆਪਣੇ।
ਅੱਛਾ।
ਹਾਂਜੀ। ਤੇ ਮੇਨ ਉਹੀ ਹੈ।
ਤੇ ਟੋਟਲ ਕਿੰਨੀ ਕੁ ਹੋ ਗਈ OPD?
Ram ਭਾਜੀ, ਟੋਟਲ ਕਿੰਨੀ ਹੋ ਗਈ ਸਕਿਨ ਦੀ? 40 ਹੋ ਗਈ ਹੈ ਟੋਟਲ
ਦੇ ਕਰੀਬ ਹੋ ਗਈ ਹੈ।
80?
ਹਾਂਜੀ।
ਹਾਂ, ਇਹ ਵੱਡਾ ਪਿੰਡ ਆ।
ਹਾਂਜੀ, ਹਾਂਜੀ।
ਇਹ ਉੱਥੇ ਲਾ ਰਹੇ ਸੀ ਥਾਣੇ ਦੇ ਕੋਲ। ਮੈਂ ਕਿਹਾ ਯਾਰ, ਉੱਥੇ ਕੀ ਫਾਇਦਾ, ਪਿੰਡ 'ਚ ਲਾਓ, ਕੋਈ ਬੰਦਾ ਕਮਜ਼ੋਰ ਬੰਦਾ ਵੀ ਉੱਠ ਕੇ ਆ ਜਾਂਦਾ। ਤੇ ਚਲੋ ਠੀਕ ਆ। ਬੁਖਾਰ ਬਖੂਰ ਦੇ ਵੀ ਆ ਰਹੇ?
ਹਾਂਜੀ, ਹਾਂਜੀ।
ਅੱਛਾ।
ਬੁਖਾਰ ਦੇ ਵੀ ਜ਼ਿਆਦਾ।
ਤੇ ਸਕਿਨ ਦੇ?
ਸਕਿਨ ਦੇ।
ਹਾਂ, ਕਿਉਂਕਿ ਹੜ੍ਹਾਂ ਦੀ ਉਹ ਹੈ ਨਾ।
ਹਾਂਜੀ।
ਹੋਰ ਨਾਲ?
ਨਾਲ ਸਰ ਉਹੀ ਥੋੜਾ ਬੁਖਾਰ ਹੋ ਗਿਆ, ਪੇਟ ਦਰਦ ਵਗੈਰਾ, ਇਹ ਉਹ, ਹਾਂਜੀ।
ਬੀਪੀ ਬੂਪੀ ਹੋਣਗੇ।
ਬੀਪੀ ਹੋ ਗਿਆ ਸਰ।
ਓਕੇ, ਓਕੇ। ਆ ਜਾਓ ਤੁਸੀਂ।
ਆਓ।
ਇਹ ਤੁਸੀਂ ਪਹਿਲੀ ਵਾਰ ਮਿਲੇ ਆ?
ਹਾਂਜੀ, ਹਾਂਜੀ।
ਕੀ ਨਾਂ?
ਨਿਖਿਲ, ਨਿਖਿਲ।
ਨਿਖਿਲ, ਲੋਕਲ ਨੇ?
ਇਹ ਸਰ ਪਠਾਨਕੋਟ ਤੋਂ।
ਰਾਣੀਪੁਰ। ਰਾਣੀਪੁਰ। ਅੱਛਾ, ਅੱਛਾ, ਬਹੁਤ ਵਧੀਆ। ਠੀਕ ਹੋ ਬੇਟਾ? ਚਲੋ, ਠੀਕ ਚੱਲ ਰਿਹਾ?
ਇਹ ਬੱਚਿਆਂ ਦੇ ਡਾਕਟਰ ਨੇ ਜੀ।
ਹਾਂਜੀ?
ਬੱਚਿਆਂ ਦੇ ਡਾਕਟਰ ਨੇ।
ਓਕੇ।
ਡਾਕਟਰ ਰੀਨਾ।
Okay, okay.
ਉਹ ਗਾਇਨੀ ਦੇ ਨੇ ਡਾਕਟਰ।
ਅੱਛਾ, ਗੁੱਡ, ਗੁੱਡ। Good, good.
ਹਾਂਜੀ, ਡਾਕਟਰ ਨੇਹਾ।
ਤੇ ਤੁਸੀਂ ਆਈ ਦੇ?
ਹਾਂਜੀ।
ਓਕੇ, ਬਹੁਤ ਵਧੀਆ। ਲੈ ਲਈ ਦਵਾਈ? ਕੀ ਗੱਲ ਹੈ?
ਗੁੜੀਆ ਚੈੱਕ ਕਰਵਾਉਣਾ।
ਹਾਂਜੀ?
ਚੈੱਕ ਕਰਵਾਉਣਾ ਹੈ।
ਅੱਛਾ, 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 ਅੱਛਾ। ਚਲੋ, ਧੀਆਂ ਲਾਡਲੀਆਂ ਹੁੰਦੀਆਂ। ਇਹ ਬੇਗੋਵਾਲ ਪਿੰਡ ਦਾ ਕੋਈ ਘਰ ਰਵੇ ਨਾ ਜਿਹਨੂੰ ਪਤਾ ਨਾ ਹੋਵੇ ਮੈਡੀਕਲ ਕੈਂਪ ਲੱਗਾ।
ਠੀਕ ਹੈ, ਠੀਕ
ਹੈ ਨਾ? ਮਤਲਬ ਇੰਨੇ ਸਾਰੇ ਡਾਕਟਰ, ਆਈ ਸਪੈਸ਼ਲਿਸਟ, ਸਕਿਨ ਦਾ, ਗਾਇਨੀ ਦਾ, ਮਤਲਬ ਇੰਨੀ ਵੱਡੀ ਟੀਮ ਨਹੀਂ ਆਂਦੀ, ਹੈ ਨਾ?
ਹਾਂਜੀ ਸਰ।
ਤੇ ਇਹ ਵੱਧ ਤੋਂ ਵੱਧ ਲੋਕਾਂ ਨੂੰ ਘਰਾਂ ਹਾਂ, ਬਿਲਕੁਲ।
ਪਿੰਡਾਂ ਵਾਲੇ ਵੀ ਆਉਂਦੇ।
ਤੋ ਠੀਕ ਹੈ।
ਜਿੱਦਾਂ ਕੁੱਖ ਚੱਕ ਪਿੰਡ ਹੈ ਲਾਗੇ।
ਹਾਂਜੀ?
ਕੁੱਖ ਚੱਕ ਚ ਵੀ ਗਏ ਹਾਂ, ਸਾਰੇ ਗਏ।
ਹਾਂ, ਠੀਕ ਹੈ।
ਸਾਹਿਬ, ਇਹ ਮੇਰਾ ਦੋਸਤ ਆ।
ਅੱਛਾ।
ਡਾਕਟਰ ਹੈ ਵੀ ਮੁੰਡਾ।
ਹਾਂਜੀ?
ਲੈਬ ਟੈਕਨੀਸ਼ੀਅਨ ਹੈ ਜੀ।
ਅੱਛਾ, ਅੱਛਾ।
ਇਹ ਵੀ ਲੋਕਲ ਤਾਰਾਗੜ੍ਹ।
ਓਕੇ।
ਬਹੁਤ ਮਿਹਨਤੀ ਹੈ।
ਸਰ, ਸਿਹਤ, ਸੜਕ, ਸੁਰੱਖਿਆ ਔਰ ਸਿੱਖਿਆ, ਇਹ ਚਾਰ ਬੁਨਿਆਦੀ ਸਹੂਲਤਾਂ ਹੁੰਦੀਆਂ ਲੋਕਾਂ ਵਾਸਤੇ। ਸੜਕਾਂ ਦੇ ਤੁਸੀਂ ਉਦਘਾਟਨ ਕਰਕੇ ਆਏ ਹੋਏ ਹੈਗੇ ਹੋ, ਹੁਣ ਲੋਕਾਂ ਦੀ ਸਿਹਤ ਦੇਖੀ ਜਾ ਰਹੀ ਹੈਗੀ ਹੈ। ਕੀ ਕਹਿਣਾ ਤੁਹਾਡਾ, ਸਰਕਾਰ ਦਾ ਰੋਡ ਪਲਾਨ ਕੀ ਹੈਗਾ?
ਬਿਲਕੁਲ, ਹੜ੍ਹਾਂ ਤੋਂ ਬਾਅਦ ਜ਼ਿੰਦਗੀ ਇੱਕ ਵਾਰ ਫੇਰ ਸਹਿਜੇ ਸਹਿਜੇ ਲੀਹ ਤੇ ਆ ਰਹੀ ਹੈ ਔਰ ਲੋਕਾਂ ਨੂੰ ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ, ਜਿਹੜੀਆਂ ਪਿਛਲੇ ਲਗਭਗ ਇੱਕ ਮਹੀਨੇ ਤੋਂ ਰੁਕੀਆਂ ਹੋਈਆਂ ਸਨ, ਲਗਾਤਾਰ ਉਹਦੇ ਤੇ ਕੰਮ ਕੀਤਾ ਜਾ ਰਿਹਾ ਹੈ। ਔਰ ਸਪੈਸ਼ਲ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ punjab ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ। ਇਤਿਹਾਸ ਦੇ ਅੰਦਰ ਹੜ੍ਹਾਂ ਤੋਂ ਪ੍ਰਭਾਵਿਤ ਹੋਣ ਤੋਂ ਬਾਅਦ ਪਹਿਲੀ ਵਾਰ ਇੱਕ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਸਮਝਣ, ਉਹਦੀ ਸਟੱਡੀ ਕਰਨ ਦੇ ਲਈ ਜਾਂ ਉਹਨੂੰ ਕੰਸੋਲੀਡੇਟ ਕਰਨ ਦੇ ਲਈ ਇੱਕ ਸੈਸ਼ਨ ਵੀ ਬੁਲਾਇਆ ਗਿਆ, ਜਿਹਦੇ ਵਿੱਚੋਂ ਮੈਂ ਅਜੇ ਹੁਣੇ ਹੀ ਇੱਥੇ ਵਾਪਸ ਪਰਤਿਆ ਔਰ ਸੋਮਵਾਰ ਫਿਰ ਇਹ ਸੈਸ਼ਨ ਚੱਲਣਾ। ਲੇਕਿਨ ਗਰਾਊਂਡ ਦੇ ਉੱਤੇ ਲਗਾਤਾਰ ਸਾਡੀਆਂ ਸਾਰੀਆਂ ਟੀਮਾਂ ਉਹ ਵੱਖ-ਵੱਖ ਢੰਗਾਂ ਦੇ ਨਾਲ ਜਿਹੜੀਆਂ ਲੋਕਾਂ ਨੂੰ ਹੜ੍ਹਾਂ ਤੋਂ ਬਾਅਦ ਜਿਹੜੀਆਂ ਮੁਸ਼ਕਲਾਂ ਆਈਆਂ ਨੇ, ਉਹਨੂੰ ਦੂਰ ਕਰਨ ਲਈ ਲੱਗੀਆਂ ਹੋਈਆਂ ਨੇ। ਔਰ ਤੁਸੀਂ ਠੀਕ ਕਿਹਾ ਕਿ ਹੁਣੇ ਮੈਂ ਅਜੇ 1 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ 5 ਕਿਲੋਮੀਟਰ ਸੜਕ ਦੀ ਰਿਪੇਅਰ ਦਾ ਕੰਮ ਕਾਜ ਸ਼ੁਰੂ ਕਰਾ ਕੇ ਆਇਆ ਔਰ ਬਹੁਤ ਵੱਡੀ ਸੁਗਾਤ ਹਲਕੇ ਨੂੰ ਮਿਲੀ ਹੈ। ਤੇ ਜਿੱਥੇ ਮੈਂ ਖੜਾ ਹੁਣ, ਇਹ ਬੇਗੋਵਾਲ ਪਿੰਡ ਆ, ਜਿਹੜਾ ਮੇਰੇ ਹਲਕੇ ਦਾ ਸਭ ਤੋਂ ਵੱਡਾ ਪਿੰਡ ਆ। ਪਿੰਡ ਦੇ ਸਰਪੰਚ ਭੈਣ ਜੀ ਨੀਸਾ ਸੈਣੀ ਜੀ ਮੇਰੇ ਨਾਲ ਨੇ, ਸਾਰੀ ਟੀਮ ਨਾਲ ਆ। ਤੋ ਇੱਥੇ ਅੱਜ ਵੱਡਾ ਮੈਗਾ ਜਿਹੜਾ ਉਹ ਮੈਡੀਕਲ ਕੈਂਪ ਲਾਇਆ ਗਿਆ ਔਰ ਜਿਸ ਕੈਂਪ ਦੇ ਅੰਦਰ ਤੁਸੀਂ ਦੇਖਿਆ ਵੀ ਪੂਰਾ ਰਸ਼ ਪਿਆ ਔਰ ਲੋਕ ਵੱਖ-ਵੱਖ ਤਰ੍ਹਾਂ ਦੀਆਂ ਦਵਾਈਆਂ ਲੈਣ ਲਈ ਆਏ ਆ। ਔਰ ਇੱਥੇ ਸਕਿਨ ਦੇ ਡਾਕਟਰ ਵੀ ਆਏ ਨੇ, ਇੱਥੇ ਆਈ ਸਪੈਸ਼ਲਿਸਟ ਵੀ ਆਏ ਨੇ, ਇੱਥੇ ਗਾਇਨੀ ਦੇ ਡਾਕਟਰ ਵੀ ਆਏ ਨੇ, ਇੱਥੇ ਜਿਹੜੇ ਉਹ ਦਿਮਾਗ ਦੇ ਡਾਕਟਰ ਵੀ ਆਏ ਨੇ। ਮਤਲਬ ਪੂਰੀ ਟੀਮ ਜਿਹੜੀ ਆ ਉਹ ਡਾਕਟਰ ਸਾਹਿਬਾਨਾਂ ਦੀ ਲੋਕਾਂ ਦੀ ਸੇਵਾ 'ਚ ਲੱਗੀ ਆ, ਸਾਰਾ ਪੈਰਾਮੈਡੀਕਲ ਸਟਾਫ ਲੱਗਾ ਤੇ ਹਰ ਤਰ੍ਹਾਂ ਦੀ ਦਵਾਈ ਉਹ ਵੀ ਲੋਕਾਂ ਨੂੰ ਪ੍ਰੋਵਾਈਡ ਕਰਾ ਰਹੀ, ਮਤਲਬ ਕਰਾਈ ਜਾ ਰਹੀ ਹੈ, ਕਿਉਂਕਿ ਹੜ੍ਹਾਂ ਤੋਂ ਬਾਅਦ ਕਿਸੇ ਕਿਸਮ ਦਾ ਕੋਈ ਬਿਮਾਰੀ ਨਾ ਫੈਲੇ, ਕਿਸੇ ਕਿਸਮ ਦੀ ਕੋਈ ਲੋਕਾਂ ਨੂੰ ਜਿਹੜੀ ਦਿੱਕਤ ਆ ਉਹਨੂੰ ਪਹਿਲੋਂ ਜਿਹੜਾ ਆ ਉਹ ਨੱਪਣ ਦੇ ਲਈ, ਉਹਨੂੰ ਦੂਰ ਕਰਨ ਦੇ ਲਈ ਇਹ ਕੈਂਪ ਲਾਇਆ ਜਾ ਰਿਹਾ। ਸੋ ਅੱਜ ਸੜਕਾਂ ਤੋਂ ਬਾਅਦ ਇਸ ਵੱਡੇ ਕੈਂਪ ਦੇ ਅੰਦਰ ਮੈਨੂੰ ਆਉਣ ਦਾ ਮੌਕਾ ਮਿਲਿਆ ਔਰ ਵੱਡਾ ਫਾਇਦਾ ਜਿਹੜਾ ਆ ਇਸ ਇਲਾਕੇ ਦੇ ਲੋਕਾਂ ਨੂੰ ਇਸ ਕੈਂਪ ਦਾ ਮਿਲਿਆ।
ਸੀਐਮ ਸਾਹਿਬ ਤੇ ਕੁਝ ਕੀਤਾ ਜਾਵੇਗਾ?
ਹਾਂ, ਲਾਜ਼ਮੀ। ਦੇਖੋ, ਬਾਹਰ ਲੋਕਾਂ ਨੂੰ ਨਹੀਂ ਪਤਾ, ਬਾਹਰ ਲੋਕਾਂ ਨੂੰ ਰਾਵੀ ਦਾ ਹੀ ਪਤਾ ਵੀ ਇਕੱਲੀ ਰਾਵੀ ਹੈ ਉੱਥੇ, ਪਰ ਇਹੀ ਹੈ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੇ ਲੀਡਰ ਦੀ ਜਿਹੜੀ ਉਹ ਨਿਸ਼ਾਨੀ ਵੀ ਜਿਨ੍ਹਾਂ ਨੂੰ ਮਤਲਬ ਕੱਲੇ ਕੱਲੇ ਨਾਲੇ ਦਾ ਪਤਾ। ਨਹੀਂ ਤੇ ਪਹਿਲੋਂ ਤੇ ਸੀਐਮ ਆਂਦੇ ਨਹੀਂ ਲੋਕਾਂ ਦੇ ਵਿੱਚ, ਸੀਐਮ ਲੋਕਾਂ ਦੇ ਵਿੱਚ ਨੇ, ਮੰਤਰੀ ਐਮਐਲਏ ਲੋਕਾਂ ਦੇ ਵਿੱਚ ਨੇ। ਸੋ ਆਉਣ ਵਾਲੇ ਦਿਨਾਂ 'ਚ ਵੱਡੀ ਪੱਧਰ ਦੇ ਉੱਤੇ ਜਿਹੜਾ ਆ ਉਹ ਵਿਕਾਸ ਕਾਰਜ ਆਰੰਭ ਕਰਾਉਣ ਦੇ ਲਈ ਪਲਾਨ ਕੀਤੇ ਜਾ ਰਹੇ ਆ। ਸੋ ਅੱਜ ਹੀ ਮੈਨੂੰ 2.5 ਕਰੋੜ ਰੁਪਈਆ ਮਿਲਿਆ, ਜਿਹੜਾ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੌਂਪਿਆ ਜਾਣਾ 15-20 ਦਿਨਾਂ ਦੇ ਅੰਦਰ ਅੰਦਰ। 2.5 ਕਰੋੜ ਹੋਰ ਆ ਰਿਹਾ, 5 ਕਰੋੜ ਰੁਪਈਆ ਹਲਕੇ ਨੂੰ ਜਿਹੜਾ ਮਿਲਿਆ। ਸੋ ਇਹ ਪੈਸਾ ਲੋਕਾਂ 'ਚ ਹੀ ਲੱਗਣਾ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ। ਸੋ ਮੇਰੇ ਲਈ ਸਭ ਤੋਂ ਵੱਡਾ ਚੈਲੰਜ ਇਹ ਆ ਵੀ ਜਿਹੜਾ ਧੁੱਸੀ ਬੰਨ੍ਹ ਆ, ਉਹਨੂੰ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਸ਼ੁਰੂ ਕਰਾਂਗੇ। ਔਰ ਮੈਂ ਸਮਝਦਾ ਕਿ ਇਸ ਵੇਲੇ ਜਿਹੜਾ ਜੋ ਕੰਮ ਸਰਕਾਰ ਕਰ ਰਹੀ ਹੈ, ਜੋ ਸਰਕਾਰ ਨੇ ਲੋਕਾਂ ਦੇ ਦੁੱਖ ਤਕਲੀਫਾਂ ਨੂੰ ਸਮਝਣ ਤੋਂ ਬਾਅਦ ਇੱਕ ਲੰਬਾ ਏਜੰਡਾ ਬਣਾਇਆ, ਇਹਦਾ ਵੱਡਾ ਫਾਇਦਾ ਜਿਹੜਾ ਆ ਪੂਰੇ punjab ਨੂੰ ਵੀ ਮਿਲੇਗਾ, ਸਾਡੇ ਹਲਕੇ ਨੂੰ ਵੀ ਮਿਲੇਗਾ।
ਮੈਡੀਸਨ ਠੀਕ ਹੈ ਸਰ।
ਠੀਕ ਹੋ? ਚਲੋ ਵਧੀਆ।
ਸਰ, ਇਹ ਕਿੱਟਾਂ ਬਣਾ ਕੇ ਰੱਖੀਆਂ ਸਰ।
ਅੱਛਾ।
ਡੈਟੋਲ ਵਗੈਰਾ, ਸਾਬਣ ਵਗੈਰਾ, ਸਾਰੇ ਜਿੰਨਾ ਨੂੰ ਜ਼ਰੂਰਤ ਹੈ, ਉਹ ਸਾਰੇ ਸਰ ਇਹਦੇ ਵਿੱਚ ਰੱਖੇ ਆਪਾਂ।
ਹਾਂ ਹਾਂ ਅੱਛਾ,
ਅੱਛੀ ਕੰਪਨੀ ਬੈਂਡੇਡ ਵਗੈਰਾ, ਇਹ ਜਿਵੇਂ ਚੱਕ ਕੇ ਉੱਥੇ ਵੰਡਦੇ ਨੇ ਸਰ ਜਿੰਨਾਂ ਨੂੰ ਜ਼ਰੂਰਤ ਹੋਏ, ਤਾਂ ਕਿ ਇਹ ਜਿਹੜੀ ਸਿੰਪਲ ਚੀਜ਼ਾਂ ਨੇ ਇਹ ਜ਼ਰੂਰ ਸਰ ਕੰਮ ਆਉਣ।
ਓਕੇ, ਅੱਛਾ, ਹਾਂ ਹਾਂ, ਡੈਟੋਲ ਵੀ ਦੇ ਰਹੇ ਹੋ ਨਾਲ?
ਹਾਂਜੀ ਹਾਂਜੀ ਸਰ, ORS ਵੀ ਦੇ ਰਹੇ ਸਰ, ਬੈਂਡੇਡ ਵਗੈਰਾ।
ਓਕੇ ਓਕੇ ਓਕੇ। ORS, Dettol ਸਾਬਣ ਵੀ ਹੈ। ਹਾਂ, ਠੀਕ ਹੈ।
ਇਹ ਸਾਰੇ ਦੇ ਰਹੇ ਘਰ ਘਰ ਵੀ
ਹਾਂਜੀ
ਨਹੀਂ, ਅੱਛਾ, ਵਾਹ
ਪ੍ਰਸ਼ਾਦ।
ਹਾਂਜੀ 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 ਸਰ, ਹਾਂਜੀ ਹਾਂਜੀ
ਵਾਹ, ਨਹੀਂ ਬਹੁਤ ਵਧੀਆ, ਬਹੁਤ ਵਧੀਆ। ਹੋ ਠੀਕ ਹੋ?
ਥੋੜੀ ਹੈਗੀ ਜਨਾਬ।
ਹੈਂ, ਚਲੋ ਠੀਕ ਹੈ। ਇਹ ਸੇਵਾ ਹੈ, ਹੈਂ, ਕਿ ਐਕਸਟਰਾ ਸੇਵਾ ਹੈ?
ਹਾਂਜੀ
ਔਰ ਇਹ ਸੇਵਾ ਕਿਤੇ ਨਾ ਕਿਤੇ ਇਨਸਾਨ ਨੂੰ ਲਾਭ ਦਿੰਦੀ ਹੈ, ਹੈ ਨਾ? ਚਲੋ ਠੀਕ ਹੈ।
ਇੱਕ ਤੇ ਮੈਂ ਤਾਰਾਂ ਕਿਹਾ ਸੀ ਆ ਆ ਦੇਖੋ।
ਇੱਕ ਤਾਰਾਂ ਦੀ।
ਅੱਛਾ।
ਇਹ ਬੁਰੀ ਹਾਲਤ ਆ, ਦੂਜਾ ਮਕਾਨ।
ਇਹ ਤਾਰਾਂ ਬਾਅਦ ਚ ਪਈਆਂ ਕਿ ਜਾਂ ਮਕਾਨ ਤੋਂ ਪਹਿਲੋਂ? ਪਹਿਲੋਂ ਪਈਆਂ ਹੋਣੀਆਂ ਨਾ।
ਇਹਨੇ ਟਰਾਂਸਫਾਰਮਰ ਲਾਇਆ, ਉਹਨਾਂ ਨੇ ਕਿਹਾ ਕੱਢ ਕਰ ਤੇ ਦਿੰਦੇ ਆ, ਪਰ ਥੋੜਾ ਜਿਹਾ ਜ਼ੋਰ ਪਾ ਕੇ ਤਾਰਾਂ ਕਢਾਣੀਆਂ। ਇੱਕ ਇਹਨਾਂ ਦੇ ਮਕਾਨ ਦੀ ਹਾਲਾਤ ਬੜੀ ਖਰਾਬ ਆ।
ਹਾਂਜੀ, ਪਹਿਲੋਂ ਨਹੀਂ।
ਤੁਹਾਡੇ ਘਰ ਵੱਲ ਵੀ ਆ ਤਾਰਾਂ।
ਹਾਂ।
ਤੇ ਇਹ ਮੈਨੂੰ ਦੱਸਿਓ ਵੀ ਇਹ ਤਾਰਾਂ ਜੇ ਕੱਢਣੀਆਂ ਹੋਣ ਤੇ ਕਿਹੜੇ ਪਾਸੇ?
ਬਾਈ ਜੀ, ਇੱਧਰ ਆਓ, ਅੱਗੇ ਅੱਗੇ ਆਓ।
ਤਾਰਾਂ ਇੱਥੋਂ ਕੱਟ ਦੇਣੀ ਹੈ ਬਸ।
ਕੱਢ ਦੇਣੀ ਹੈ?
ਹਾਂਜੀ, ਇੱਥੋਂ ਕੱਟ ਦੇਣੀ ਹੈ, ਸਪਲਾਈ ਬੰਦ ਹੋਈ ਨਹੀਂ।
ਇੱਥੇ ਬੰਦ ਹੋਈ ਨਹੀਂ ਸਪਲਾਈ ਹੁੰਦੀ। ਇਹ ਟਰਾਂਸਫਾਰਮਰ ਲਾਤਾ ਸੀ, ਸਪਲਾਈ ਬੰਦ ਹੋਈ ਨਹੀਂ।
ਪੂਰੀ ਸਪਲਾਈ ਉੱਧਰ ਚੱਲ
ਇੱਧਰ ਸਪਲਾਈ ਹੁੰਦੀ, ਇੱਥੇ ਇਹਦੇ ਨਾਲ ਚਾਲੂ ਕਰ ਦੇ, ਇਹਦੇ ਨਾਲ ਇਹਦੇ ਨਾਲ ਸਪਲਾਈ ਚਾਲੂ ਹੋਈ ਨਾ ਇਸ ਟਰਾਂਸਫਾਰਮਰ ਨਾਲ।
ਇੱਕ ਜਣਾ, ਇੱਕ ਜਣਾ ਦੱਸੋ ਮੈਨੂੰ, ਇੱਕ ਜਣਾ। ਇਹਨਾਂ ਦੀ?
ਹਾਂਜੀ, ਇਹ ਤਾਰਾਂ ਵਿੱਚੋਂ ਕੱਢ ਦੇਣੀ ਹੈ।
ਨਹੀਂ ਤੇ ਫਿਰ ਅੱਗੇ?
ਉਹ ਟਰਾਂਸਫਾਰਮਰ ਪਿੱਛੇ ਨਾਲ।
ਉਹ ਟਰਾਂਸਫਾਰਮਰ ਪਿੱਛੇ ਹੈਗਾ।
ਉਹ ਜੁੜ ਗਿਆ?
ਹਾਂਜੀ, ਜੁੜ ਗਿਆ।
ਉਹ ਜੁੜ ਉਹ ਪਹਿਲਾਂ ਲੱਗਿਆ।
ਉਹ ਪਹਿਲਾਂ ਲੱਗੇਦਾ। ਪਹਿਲਾਂ।
ਓਕੇ, ਮਤਲਬ ਇਸ ਘਰ ਨੂੰ ਸਪਲਾਈ
ਇੱਥੋਂ ਆ ਜਾਣੀ।
ਇੱਥੋਂ ਆਈ।
ਉਸੇ ਟਰਾਂਸਫਾਰਮਰ ਤੋਂ ਸਪਲਾਈ ਆਇਆ ਕਰਦੀ ਹੈ। ਇਹ ਬੰਦ ਕਰ ਦੇਣਗੇ ਨਾ, ਇੱਥੋਂ ਕੱਟ ਦੇ।
ਇੱਥੋਂ ਕੱਟ ਦੇ, ਉਹ ਉਹਦੀ ਉੱਥੋਂ ਤੱਕ ਰਹਿ, ਉਹਦੀ ਉੱਥੋਂ ਤੱਕ ਰਹਿ।
ਦੋਵੇਂ ਪਾਸੇ ਚਾਲੂ ਹੈ ਜੀ, ਦੋ ਟਰਾਂਸਫਾਰਮਰ ਨਾਲ ਹੀ ਆਹ ਸਾਹਮਣੇ।
ਉਧਰ ਕਨਵਰਟ ਹੋਏ।
ਅੱਛਾ, ਕਰਾਈ ਮੇਰੀ ਐਸਡੀਓ ਨਾਲ ਗੱਲ।
ਹਾਂਜੀ ਸਰ, ਜੈ ਹਿੰਦ ਸਰ ਜੀ।
ਜੈ ਹਿੰਦ ਜੀ, ਕਿੱਥੇ ਹੋ ਭਲਾ ਤੁਸੀਂ?
ਮੈਂ ਸਰ ਗੁਰਦਾਸਪੁਰ ਜੀ ਇਸ ਵੇਲੇ।
ਅਰੁਣ, ਅੱਜ ਤੁਸੀਂ ਇੱਥੇ ਬੇਗੋਵਾਲ ਆਣਾ, ਬੇਗੋਵਾਲ ਪਿੰਡ 'ਚ।
ਠੀਕ ਹੈ ਜੀ, ਠੀਕ।
ਤੇ ਭੈਣ ਜੀ ਨੇ ਨਿਸ਼ਾ ਸੈਣੀ ਸਰਪੰਚ ਪਿੰਡ ਦੇ, ਇਹਨਾਂ ਨੂੰ ਮਿਲਣਾ।
ਠੀਕ ਹੈ ਜੀ।
ਨੰਬਰ ਹੈਗਾ ਇਹਨਾਂ ਦਾ?
ਹੈਗਾ, ਹੈਗਾ, ਮੈਡਮ ਦਾ ਹੈਗਾ ਨੰਬਰ ਜੀ।
ਅੱਛਾ, ਇਹਨਾਂ ਦੇ ਕੋਲ ਆ ਕੇ ਤੇ ਇੱਥੇ ਇੱਕ ਮੰਦਿਰ ਹੈ, ਮੰਦਿਰ ਦੇ ਉੱਤੋਂ ਤਾਰਾਂ ਲੰਘ ਰਹੀਆਂ ਨੇ।
ਠੀਕ ਹੈ ਜੀ।
ਔਰ ਇਹ ਤਾਰਾਂ ਸ਼ਿਫਟ ਕਰਨੀਆਂ।